ਹਾਂਜੀ, Gol dumala ਸਾਹਿਬ ਆਉਂਦਾ, ਪਰ ਇਹ ਜੇ ਵਲ ਨਹੀਂ ਪੈਂਗੇ ਕਿ ਸ਼ੇਪ ਨਹੀਂ ਸਹੀ ਆਉਂਗੀ, ਤਾਂ ਆ ਜਾਓ ਫਿਰ। ਹਾਂਜੀ, ਕਾ ਪਹਿਲਾਂ ਕੀ ਕਰਨਾ, ਇੱਕ ਖੂੰਜਾ ਲੈ ਲੈਣਾ, ਇੱਦਾਂ ਲੈ ਆਉਣਾ ਸਿਰ ਉੱਪਰ ਕੀ। ਆਹ ਜਿਹੜਾ ਕੋਨਾ ਇਹਨੂੰ ਐਂ ਖਿੱਚ ਕੇ ਰੱਖ ਲਓ ਜੀ। ਉਹਦੇ ਬਾਅਦ ਇਹਨੂੰ ਸਾਫ਼ ਕਰਕੇ ਪਹਿਲਾਂ ਇੱਕੋ ਐਂ ਖਿੱਚ ਲਓ, ਪੂਰਾ ਸਾਫ਼ ਕਰ ਲਓ, ਪਤਲਾ ਕਰਕੇ ਐਂ। ਉਹਦੇ ਬਾਅਦ ਜਦੋਂ ਇਹ ਇੰਨਾ ਕੁ ਲੈ ਜੀ, ਇਹਨੂੰ ਪੂਰਾ ਖਿੱਚ ਕੇ ਲਿਆਓ। ਆਪਾਂ ਇੱਕੋ ਪੂਰਾ ਕੱਸਣਾ ਥੱਲੇ ਪਾਸੋਂ ਇੱਧਰੋਂ। ਹਾਂਜੀ, ਤੇ ਦੂਜਾ ਲੜ ਹੈ ਜਿਹੜਾ, ਦੂਜੇ ਲੜ 'ਚ ਜਿਹੜੀ ਆ ਸਿਉਣ ਜਿੱਥੋਂ ਆਪਾਂ Pagg ਪੜਵਾ ਕੇ ਲਿਆਉਣੇ ਹੁੰਦੇ ਆ, ਉਹ ਸਿਉਣ ਐ ਉੱਪਰ ਰੱਖਣੀ ਹੈ ਜੀ। ਕਿ ਜਿਹੜੀ ਆਹ ਸਿਉਣ ਹੈ ਜੀ, ਇਹ ਆਪਾਂ ਅੰਦਰਲੇ ਪਾਸੇ ਰੱਖਣੀ ਹੈ। ਉਹਦੇ ਬਾਅਦ ਇਹਨੂੰ ਵੀ ਇਸ ਤਰ੍ਹਾਂ ਹੀ ਆਪਾਂ ਕਰਨਾ। ਇਹ ਕੀ ਪੂਣੀ ਨਹੀਂ ਹੁੰਦੀ ਬਈ, ਇਹ ਜਿਹੜਾ ਕੱਪੜਾ ਇਹ ਗਾਸ ਮੇਕਰ ਦਾ ਹੈ ਜੀ, ਗਬਲ Pagg ਜਿਹੜੀ ਆਪਾਂ Pagg ਸਜਾਉਣੇ ਹੁੰਦੇ ਆ ਉਹ ਹੈ। ਕਿ ਇਹਨੂੰ ਦੇਖੋ ਸਾਫ਼ ਕਰਕੇ ਬਿਲਕੁਲ ਥੋੜਾ ਜਿਹਾ ਇਹਦੇ ਉੱਪਰ ਹੀ ਲਗਾ ਲਓ। ਧਿਆਨ ਰੱਖੋ ਵੀ ਜਿਹੜਾ ਪਹਿਲਾ ਕੇ ਦੂਜਾ ਲੜ ਹੈ ਉਹਦੇ ਵਿੱਚ ਥੋੜਾ ਮੋਟਾ ਹੀ ਡਿਫਰੈਂਸ ਹੋਣਾ ਚਾਹੀਦਾ ਹੈ, ਵੀ ਜਿਹੜਾ ਪਹਿਲਾ ਲੜ ਹੈ ਉਹ ਥੋੜਾ ਜਿਹਾ ਘਿਸੇ। ਹੁਣ ਜਿਹੜਾ ਤੀਜਾ ਲੜ ਹੈ ਜੀ, ਉਹਦੇ ਵਿੱਚ ਆਹ ਕੱਪੜੇ ਨੂੰ ਬਾਹਰ ਰਹਿਣਗੇ ਜਿਹੜਾ ਇੰਨਾ ਹੈ। ਉਹਦੇ ਬਾਅਦ ਇਹਨੂੰ ਫੇਰ ਇੱਦਾਂ ਜਿਵੇਂ ਆਪਾਂ ਪਹਿਲਾਂ ਕਰ ਕਰਿਆ ਸੀ ਕੱਖਾ ਕਰਕੇ, ਇਹਨੂੰ ਇੱਦਾਂ ਕਰ ਲਓ। ਜਿਹੜਾ ਆਹ ਕੱਪੜਾ ਇਹਨੂੰ ਬਾਹਰ ਰਹਿਣਗੇ, ਇਹਨੂੰ ਆਪਾਂ ਵਿੱਚ ਨਹੀਂ ਫੋਲਡ ਕਰਨਾ ਜੀ। ਇਹਨੂੰ ਲਿਆ ਕੇ ਇੱਦਾਂ ਲਗਾ ਲਓ। ਕਿ ਹੁਣ ਜਿਹੜਾ ਆਹ ਕੱਪੜਾ ਹੈ ਜੀ, ਇਹਨੂੰ ਵਿੱਚ ਹੀ ਆਪਾਂ ਫੋਲਡ ਕਰ ਲੈਣਾ ਹੈ। ਕਿ ਆਹ ਚੌਖੇ ਲੜ ਆਹ ਚੌਖਾ ਲੜ ਹੈ ਜੀ, ਇਹਨੂੰ ਵੀ ਆਪਾਂ ਉੱਦਾਂ ਹੀ ਸਾਫ਼ ਕਰ ਲੈਣਾ ਹੈ। ਧਿਆਨ ਰੱਖੋ ਵੀ ਜਿਹੜੇ ਦੋਨੇ ਕੋਨੇ ਹੋਣਗੇ ਇਹਨਾਂ ਨੂੰ ਫੜਨਾ ਹੁੰਦਾ ਜੀ ਆਪਾਂ। ਇਹਨੂੰ ਵੀ ਇੱਦਾਂ ਹੀ ਹੌਲੀ ਹੌਲੀ ਕੱਖਾ ਕਰਕੇ ਓਕੇ ਇੱਦਾਂ ਇਹਨੂੰ ਇੱਕੋ ਕੱਸ ਲਓ ਹਖੇਲ ਦੀ ਹੈਲਪ ਨਾਲ।
ਜਿੰਨੀ ਸਫਾਈ ਪਹਿਲਾਂ ਕਰਕੇ ਲੜਗੀ ਲਾਉਂਗੇ, ਬਾਅਦ 'ਚ ਇੰਨੀ ਲੜ ਲਾਉਣਾ ਉਨਾ ਹੀ ਸੌਖਾ ਰਹੂ ਜੀ। ਆ ਲਓ, ਤਾਂ ਜਿਹੜੇ ਆਪਾਂ ਉਹ ਲੜ 'ਚ ਬਲ ਪਾਉਣੇ ਹੁੰਦੇ ਆ ਸਫਾਈ ਕਰਨ ਲੱਗੇ, ਉਹ ਬਾਅਦ 'ਚ ਇੱਥੇ ਆ ਜਾਂਦੇ ਜੀ। ਆ ਜਿਵੇਂ ਆਹ ਇਹ ਆਪਾਂ ਬਾਜ ਦੀ ਹੈਲਪ ਨਾਲ ਕਰ ਲਾਂਗੇ। ਇਹ ਹਲੇ Pagg ਨਵੀਂ ਸੀਗੀ ਤਾਂ ਕਰਕੇ ਇਹਦਾ ਕੱਪੜਾ ਮਾਰਿਆ ਹਾਰ ਗਿਆ। ਇਹਨੂੰ ਵੀ ਇੱਦਾਂ ਹੀ ਜੀ। ਲਓ, ਦੇਖੋ ਫੇਰ ਸਾਫ਼ ਕਰਕੇ ਆਹ ਕੱਪੜੇ ਨੂੰ ਬਾਹਰ ਕਰ ਲੈਣਗੇ। ਆ ਲਓ, ਆ ਲਓ ਜੀ, ਇਹ ਵੀ ਅਗਲੇ ਲੜ 'ਚ ਵੀ ਇੱਦਾਂ ਹੀ ਆਪਾਂ। ਬਸ ਇਹਦੇ 'ਚ ਮੇਨ ਚੀਜ਼ ਇੱਕ ਹੁੰਦੀ ਹੈ ਵੀ ਜਿਹੜੇ ਆਪਾਂ ਪਹਿਲਾਂ ਇਹਨੂੰ ਇੱਥੋਂ ਸਫਾਈ ਕਰਨੀ ਹੁੰਦੀ ਆ ਮੇਨ ਜਗ੍ਹਾ। ਕਈ ਵੀ ਕਈ ਵੀਰ ਕੀ ਕਰ ਗਿਆ, ਇਹਦੇ 'ਚ ਸਫਾਈ ਨਹੀਂ ਕਰਕੇ ਉਸ ਤੋਂ ਬਾਅਦ ਲੜ ਨਹੀਂ ਸਹੀ ਹੋਣਗੇ, ਉਹਨਾਂ ਕੇ ਪ੍ਰੋਪਰ ਨਹੀਂ ਲੱਗੇ। ਤਾਂ ਆਹ ਦੇਖੋ ਜੀ, ਵਾਲ ਆਪਣੇ ਪ੍ਰੋਪਰ ਆਪ ਹੀ ਪੈ ਰਹੇ ਨੇ, ਆਪਾਂ ਕੋਈ ਵਲ ਨਹੀਂ ਪਾਇਆ ਬਾਜ ਦੀ ਹੈਲਪ ਨਾਲ। ਇਹ ਸਾਰਾ ਜਿਹੜਾ ਆਪਾਂ ਪੂਣੀ ਕਰ ਗਏ, ਆਹ ਸਫਾਈ ਕਰ ਗਏ, ਉਹਦਾ ਕਮਾਲ ਹੈ ਜੀ। ਹਾਂਜੀ, ਕਾ ਜੇ ਤੁਹਾਨੂੰ ਇੰਜ ਲੱਗਾ ਵੀ ਆ ਢਿੱਲੇ ਹੋ ਗਏ, ਕਿਉਂਕਿ ਆ ਮੇਰਾ ਹਲੇ Pagg ਨਿਊ ਸੀ ਨਾ, ਤਾਂ ਕਰਕੇ ਇਹ ਇੱਦਾਂ ਹਾਰਡ ਹੋਏ ਪਏ ਆ ਵਲ। ਜੇ ਕੱਪੜਾ ਇੱਕ ਵਾਰੀ ਧੋਤੀ ਹੁੰਦੀ Pagg ਜਾਂ ਪਾਣੀ ਵਿੱਚ ਵੀ ਆਪਾਂ ਭਿਉਂ ਕੇ ਕਰੀ ਹੁੰਦੀ, ਕਹਿ ਕੇ ਵਾਲ ਬਹੁਤ ਸੋਹਣੇ ਪੈਣੇ ਸੀ ਇਹਦੇ ਨਾਲੋਂ ਵੀ। ਜਿਵੇਂ ਹੁਣ ਵੀ ਕੋਈ ਮਾੜੇ ਨਹੀਂ ਪਏ। ਕਿ ਆਹ ਲਓ, ਆਪਾਂ ਬਾਜ ਦੀ ਹੈਲਪ ਨਾਲ ਵੀ ਪਾ ਸਕਦੇ ਹਾਂ। ਜਿਵੇਂ ਆਹ ਮੈਨੂੰ ਇੱਥੋਂ ਸਹੀ ਨਹੀਂ ਸੀ ਲੱਗ ਰਿਹਾ, ਆਹ ਲਓ। ਉਸ ਤੋਂ ਬਾਅਦ ਜੀ ਇਹ ਆਪਣਾ ਜਿਹੜਾ ਲੜ ਹੈ, ਇਹਦੇ ਵਿੱਚ ਬਾਹਲੀ ਪ੍ਰੋਬਲਮ ਆਉਂਦੀ ਹੈ। ਇੱਕ ਆਹ ਜਿਹੜਾ ਕੱਪੜਾ ਇਹਨੂੰ ਬਾਹਰ ਛੱਡਣਾ, ਜਿਵੇਂ ਆਪਾਂ ਦੂਜੇ ਲੜ 'ਚ ਕੀਜੇ 'ਚ ਕਰਿਆ ਸੀ, ਆਹ ਕੱਪੜੇ ਨੂੰ ਬਾਹਰ ਹੀ ਰਹਿਣਗੇ। ਇਹਦਾ ਮੇਨ ਕਾਰਨ ਇਹ ਹੁੰਦਾ ਹੈ ਵੀ ਜਦੋਂ ਆਪਾਂ ਲੜ ਲਾਉਣੇ ਆ, ਉਹ ਨਾ ਵਿੱਚ ਇਹ ਆ ਜਾਂਦਾ ਕਿ ਇੱਕ ਜਗ੍ਹਾ ਕੋ ਉੱਫੜ ਜੇ ਜਾਂਦਾ। ਆ ਲਓ ਜੀ, ਆਪ ਹੀ ਬਲ ਪੈ ਰਹੇ ਆ। ਕਿ ਹੁਣ ਜਿਹੜਾ ਇਹ ਹੈ ਇਹਨੂੰ ਵਿੱਚ ਇਦਾਂ ਕਰਕੇ ਇਹ ਕੱਪੜੇ ਨੂੰ ਹੁਣ ਇਦਾਂ ਵਿੱਚ ਫੋਲਡ ਕਰ ਲਓ ਜੀ। ਕਿ ਲਓ ਆਪਣੀ ਵੀ ਮੈਚਿੰਗ ਹੋ ਗਈ ਕੱਪੜਿਆਂ ਨਾਲ, ਥੋੜਾ ਮੋਟਾ ਹੀ ਫਰਕ ਹੈ, ਕੋਈ ਚੱਕਰ ਨਹੀਂ। ਆ ਲਓ ਜੀ, ਇਹਨੂੰ ਸਾਫ਼ ਕਰਕੇ ਲੜ ਇੱਕ ਹੀ ਲਗਾ ਲਓ ਜੀ, ਕਿਉਂਕਿ ਇਹ ਅੱਗੇ ਆਉਣਾ ਨਹੀਂ ਸੀ। ਆ ਲਓ, ਜੇ ਤੁਹਾਨੂੰ ਸ਼ੇਪ ਸਹੀ ਨਹੀਂ ਲੱਗ ਰਹੀ ਤਾਂ ਇਹਨੂੰ ਇੱਦਾਂ ਵੀ ਕਰ ਸਕਦੇ ਹੋ। ਤਾਂ ਆ ਲਓ ਜੀ, ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਭਰਾ ਨੂੰ ਸੋਗੇ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਕਿ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।